ਰੋਹੀ ਦਾ ਫੁੱਲ, ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦਾ ਪੰਜਵਾਂ ਅਧਿਆਇ। ਪੈਨਸ਼ਨ ਆਏ ਤੋਂ ਮਗਰੋਂ ਤਰਾਸਦੀਆਂ ਰੁਝੇਵੇਂ ਅਤੇ ਚੜ੍ਹਦੀ ਕਲਾ, ਭਾਗ 2। ਸਿਰਜਣਾ ਕੇਂਦਰ ਬਾਰੇ ਜਾਣ ਪਛਾਣ। ਸਿਰਜਣਾ ਕੇਂਦਰ ਕਪੂਰਥਲਾ ਪੰਜਾਬ ਦੇ ਸਾਹਿਤ ਕੇਂਦਰ ਵਿੱਚੋਂ ਇੱਕ ਸਿਰਕੱਢ ਸਾਹਿਤ ਕੇਂਦਰ ਹੀ ਨਹੀਂ, ਸਗੋਂ ਇਹ ਤਾਂ ਸਾਹਿਤ ਸਿੱਖਣ ਦੇ ਚਾਹਵਾਨ ਨਵੇਂ ਵਿਦਿਆਰਥੀਆਂ ਵਾਸਤੇ ਸਾਹਿਤ ਸਕੂਲ ਕਾਲਜ ਦਾ ਵੀ ਰੋਲ ਪੂਰਾ ਕਰਦਾ ਹੈ। ਮੇਰੇ ਵਰਗਿਆਂ ਵਾਸਤੇ ਤਾਂ ਇਹ ਸਿਰਜਣਾ ਕੇਂਦਰ ਕਿਸਮਤ ਬਦਲੀ ਕਰਨ ਵਾਲਾ ਸਕੂਲ ਵੀ ਬਣਿਆ ਹੈ। ਇਸ ਸਿਰਜਣਾ ਕੇਂਦਰ ਵਿੱਚ ਬਹੁਤ ਸਾਰੇ ਸਾਹਿਤ ਸਿੱਖਣ ਜਾਣਨ ਦੇ ਖਿਆਲ ਨਾਲ ਜੋ ਵੀ ਵਿਦਿਆਰਥੀ ਆਇਆ, ਉਹ ਸਿਰਫ ਸਾਹਿਤ ਨੂੰ ਸਿੱਖਿਆ ਹੀ ਨਹੀਂ, ਸਗੋਂ ਮਾਹਰ ਬਣਿਆ ਹੈ। ਇਸ ਦੀ ਨੀਂਹ ਜਨਾਬ ਕੰਵਰ ਇਮਤਿਆਜ਼ ਦੇ ਘਰ ਦੇ ਵਿਹੜੇ ਵਿੱਚ ਸਿੱਧਵਾਂ ਦੋਨਾ ਵਿਖੇ ਰੱਖੀ ਗਈ ਸੀ। ਫਿਰ ਇਸ ਬੂਟੇ ਦੀ ਚਾਕਲੀ ਪੁੱਟ ਕੇ ਪਿਆਰ ਨਾਲ ਕਪੂਰਥਲੇ ਰਣਧੀਰ ਕਾਲਜ ਵਿੱਚ ਟੈਂਪਰੇਰੀ ਤੌਰ ਤੇ ਲੈਕਚਰ ਹਾਲ ਵਿੱਚ ਰੱਖੀ ਗਈ। ਉਸ ਤੋਂ ਮਗਰੋਂ ਇਸ ਵਾਸਤੇ ਵਿਰਸਾ ਵਿਹਾਰ ਵਿੱਚ ਪੱਕੀ ਜਗ੍ਹਾ ਮਿਲਣ ਕਰਕੇ ਉੱਥੇ ਬੂਟਾ ਪੱਕੇ ਤੌਰ ਤੇ ਲਗਾ ਦਿੱਤਾ ਗਿਆ ਸੀ। ਹੁਣ ਇਹ ਬੂਟਾ ਬੂਟਾ ਨਹੀਂ ਰਿਹਾ, ਸਗੋਂ ਘਣਛਾਵੇਂ ਵੱਡੇ ਬੋਹੜ ਦੇ ਰੂਪ ਵਿੱਚ ਬਦਲ ਗਿਆ ਹੈ। ਮੈਂ ਤਾਂ ਰੱਬ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਹੇ ਪ੍ਰਮਾਤਮਾ, ਇਸ ਸਿਰਜਣਾ ਕੇਂਦਰ ਨੂੰ ਹੋਰ ਤੇ ਹੋਰ ਅੱਗੇ ਤਰੱਕੀਆਂ ਬਖਸ਼ਦਾ ਰਵੀਂ। ਸਿਰਜਣਾ ਕੇਂਦਰ ਨਾਲ ਜੁੜਨ ਕਰਕੇ ਮੈਨੂੰ ਜੋ ਲਾਭ ਮਿਲੇ, ਇਸ ਕੇਂਦਰ ਦਾ ਮੈਂਬਰ ਬਣਨ ਨਾਲ ਪਹਿਲਾ ਲਾਭ ਤਾਂ ਮੈਨੂੰ ਇਹ ਹੋਇਆ ਕਿ ਮੈਨੂੰ ਸਾਹਿਤ ਬਾਰੇ ਕਾਫੀ ਜਾਣਕਾਰੀ ਇੱਥੋਂ ਹੀ ਮਿਲੀ ਹੈ। ਕੇਂਦਰ ਦਾ ਮੈਂਬਰ ਬਣਨ ਤੋਂ ਪਹਿਲਾਂ ਪੜ੍ਹ ਲਿਖ ਕੇ ਵੀ ਮੈਂ ਸਾਹਿਤ ਬਾਰੇ ਅਨਪੜ੍ਹ ਸੀ। ਇੱਥੇ ਆ ਕੇ ਸਮਾਗਮਾਂ ਵਿੱਚ ਹਿੱਸਾ ਲੈਣ ਵਾਲੇ ਸਾਰੇ ਕਾਬਲ ਸਾਹਿਤਕਾਰਾਂ, ਬੁੱਧੀਜੀਵੀਆਂ ਤੇ ਵਿਦਵਾਨਾਂ ਨਾਲ ਜਾਣ ਪਛਾਣ ਹੋ ਚੁੱਕੀ ਹੈ। ਵਿਦਵਾਨਾਂ 'ਚ ਬੋਲਣ ਤੇ ਵਿਚਰਨ ਦਾ ਮੌਕਾ ਮਿਲਿਆ। ਮੈਂ ਸਿਰਜਣਾ ਕੇਂਦਰ ਦਾ ਮੈਂਬਰ ਬਣਿਆ, ਤਦ ਹੀ ਇਹ ਮੇਰੀ ਛੇਵੀਂ ਕਿਤਾਬ ਬਣ ਜਾਵੇਗੀ। ਇਸ ਤੋਂ ਪਹਿਲਾਂ ਪੰਜ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ। ਸਿਰਜਣਾ ਕੇਂਦਰ ਦੇ ਮੰਚ ਤੋਂ ਹੀ ਮੇਰੀਆਂ ਕਿਤਾਬਾਂ ਦੀ ਘੁੰਡ ਚੁਕਾਈ ਹੋਈ ਹੈ। ਕਿਤਾਬ ਮੋਠ ਬਾਜਰੇ ਦੀ ਜੂਹ ਦੀ ਘੁੰਡ ਚੁਕਾਈ ਵੇਲੇ ਮੈਨੂੰ ਵਕਾਰੀ ਸ਼ਬਦਾਂ ਵਾਲਾ ਅਵਾਰਡ ਦੋਨੋਂ ਦਾ ਸੁਚੱਜਾ ਪੁੱਤਰ ਮਿਲਿਆ ਸੀ। ਸਿਰਜਣਾ ਕੇਂਦਰ ਦੇ ਮੰਚ ਤੋਂ ਹੀ ਵਧੀਆ ਸਰੋਤਾ ਇਤਿਹਾਸਕ ਪੁਰਸਕਾਰ, ਮਾਤਾ ਪ੍ਰੀਤਮ ਕੌਰ ਪੁਰਸਕਾਰ ਤੇ ਜਨਾਬ ਕੰਵਰ ਇਮਤਿਆਜ਼ ਯਾਦਗਾਰੀ ਪੁਰਸਕਾਰ ਮਿਲਿਆ ਸੀ। ਇਤਨੇ ਜ਼ਿਆਦਾ ਤੇ ਵਧੀਆ ਪੁਰਸਕਾਰ ਮਿਲਣ ਨਾਲ ਜੋ ਮੇਰੇ ਸਿਰ ਸਿਰਜਣਾ ਕੇਂਦਰ ਵਜੋਂ ਕਰਜ਼ਾ ਚੜ੍ਹਿਆ ਹੈ, ਉਹ ਮੈਂ ਦੋ ਜਨਮਾਂ ਤੱਕ ਵੀ ਨਹੀਂ ਉਤਾਰ ਸਕਦਾ। ਸਿਰਜਣਾ ਕੇਂਦਰ ਸਦਕਾ ਤੇ ਇਸ ਦੇ ਰਾਹੀਂ ਹੀ ਮੈਂ ਦੋਨਾਂ ਪੰਜਾਬੀ ਸੱਥ ਦਾ ਸੇਵਾਦਾਰ ਬਣ ਸਕਿਆ ਹਾਂ। ਮੈਂ ਸਿਰਜਣਾ ਕੇਂਦਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਜਦਾ ਕਰਦਾ ਹਾਂ। ਹੁਣ ਵਾਰੀ ਪੰਜਾਬੀ ਸੱਥ ਦੀ। ਪੰਜਾਬੀ ਸੱਥ ਦੀ ਪਛਾਣ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਪਰਨਾਈ ਹੋਈ ਪੰਜਾਬੀਆਂ ਦੀ ਇਹ ਭਰਿਆ ਭਾਵ ਸੱਥ ਇਸ ਵੇਲੇ ਕਿਸੇ ਵੀ ਜਾਣ ਪਛਾਣ ਦੀ ਮੁਹਤਾਜ ਨਹੀਂ ਰਹੀ ਹੈ। ਇਸ ਦੀ ਪਛਾਣ ਇਹ ਆਪ ਖੁਦ ਬਣ ਗਈ ਹੈ। ਕੁਝ ਕਰਕੇ ਦਿਖਾਉਣ ਵਾਲੀ ਸੰਸਥਾ ਜਾਂ ਮਨੁੱਖ ਦੀ ਜਾਣ ਪਛਾਣ ਕਰਾਉਣ ਨਾਲੋਂ ਜ਼ਿਆਦਾ ਜਾਣ ਪਛਾਣ ਉਸ ਦੇ ਕੀਤੇ ਨੂੰ ਦੇਖ ਜਾਂ ਅਨੁਭਵ ਕਰਕੇ ਖੁਦ ਬਖੁਦ ਹੋ ਜਾਂਦੀ ਹੈ। ਉੱਥੇ ਪਛਾਣ ਦੱਸਣ ਦੀ ਲੋੜ ਹੀ ਨਹੀਂ ਰਹਿੰਦੀ।
ਪਛਾਣ ਤਾਂ ਉਹਨਾਂ ਦੀ ਦੱਸਣੀ ਪੈਂਦੀ ਹੈ ਜਿਸ ਦੇ ਬਾਰੇ ਸਾਹਮਣੇ ਕੁਝ ਨਜ਼ਰ ਨਹੀਂ ਆਉਂਦਾ ਜਾਂ ਘੱਟ ਨਜ਼ਰ ਆਉਂਦਾ ਹੈ। ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਆਪਣੀ ਹਯਾਤੀ ਦੇ 28 ਸਾਲਾਂ ਵਿੱਚ ਹੀ ਇਸ ਨੇ ਆਪਣੇ ਦਿਸ ਹੱਦਿਆਂ ਨੂੰ ਹੋਰ ਦੂਰ ਤੇ ਹੋਰ ਦੂਰ ਕਰਦੀ ਸੰਸਥਾ ਨੇ 48 ਨੂੰ ਟੱਪ ਕੇ ਇਕਾਈ ਬਣਾ ਕੇ ਪੂਰੇ ਵਿਸ਼ਵ ਨੂੰ ਹੀ ਆਪਣੇ ਕਲਾਵੇ ਵਿੱਚ ਲੈ ਲਿਆ ਹੈ, ਜਿਸ ਕਰਕੇ ਜਿੱਥੇ ਵੀ ਜਾ ਕੇ ਪੰਜਾਬੀ ਵਸੇ, ਉੱਥੇ ਹੀ ਨਵਾਂ ਮਿੰਨੀ ਪੰਜਾਬ ਹੋਂਦ ਵਿੱਚ ਆਏ ਤੋਂ ਉੱਥੇ ਹੀ ਪੰਜਾਬੀ ਸੱਥ ਦੀ ਇਕਾਈ ਹੋਂਦ ਵਿੱਚ ਆ ਜਾਣ ਕਰਕੇ ਇਵੇਂ ਲੱਗਦਾ ਹੈ ਜਿਵੇਂ ਇਸ ਧਰਤੀ ਉੱਪਰ ਪੰਜਾਬੀ ਸੱਥ ਦਾ ਹੁਣ ਇੱਥੇ ਕੋਈ ਦਿਸ ਹੱਦਾ ਰਿਹਾ ਹੀ ਨਹੀਂ ਹੈ, ਕਿਉਂਕਿ ਵਿਸ਼ਵ ਦੇ ਲਗਭਗ ਸਾਰੇ ਮਹਾਂਦੀਪਾਂ ਦੇ ਕੋਨੇ-ਕੋਨੇ ਵਿੱਚ ਵੱਖ-ਵੱਖ ਨਾਵਾਂ ਹੇਠ ਇਸ ਦੀਆਂ ਇਕਾਈਆਂ ਵਿਚਰ ਰਹੀਆਂ ਹਨ। ਪੰਜਾਬੀਆਂ ਦੀ ਇਹ ਸਾਂਝੀ ਕੋਸ਼ਿਸ਼ ਇਸ ਵੇਲੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਸਤੰਬਰ 1990 ਈਸਵੀ ਨੂੰ ਪੰਜਾਬੀ ਸੱਥ ਦੇ ਹੋਂਦ ਵਿੱਚ ਆਉਣ ਤੋਂ ਪਹਿਲੋਂ ਇਸ ਨੂੰ ਹੋਂਦ ਵਿੱਚ ਲਿਆਉਣ ਵਾਲਿਆਂ ਪੰਜਾਬੀ ਚਿੰਤਕਾਂ ਤੇ ਸੰਵੇਦਨਸ਼ੀਲ ਮਸਲਿਆਂ ਨੂੰ ਵਿਚਾਰਨ ਵਾਲੀਆਂ ਮਹਾਨ ਹਸਤੀਆਂ, ਜਿਵੇਂ ਉਸ ਵੇਲੇ ਦੇ ਲਾਇਲਪੁਰ ਖਾਲਸਾ ਕਾਲਜ ਦੇ ਪੰਜਾਬੀ ਡਿਪਾਰਟਮੈਂਟ ਦੇ ਮੁਖੀ ਪ੍ਰੋਫੈਸਰ ਨਿਰੰਜਨ ਸਿੰਘ ਢੇਸੀ, ਪ੍ਰੋਫੈਸਰ ਵਰਿਆਮ ਸਿੰਘ ਸੰਧੂ, ਸਰਦਾਰ ਸਤਨਾਮ ਸਿੰਘ ਮਾਣਕ, ਵਰਿਆਮ ਰਸਾਲਾ ਵਾਲੇ ਸਰਦਾਰ ਜਗਦੀਸ਼ ਸਿੰਘ ਵਰਿਆਮ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਫੈਸਰ ਨਾਹਰ ਸਿੰਘ, ਡਾਕਟਰ ਸੰਤੋਖ ਸਿੰਘ ਸ਼ਹਿਰਯਾਰ ਸ਼੍ਰੀ ਅੰਮ੍ਰਿਤਸਰ, ਡਾਕਟਰ ਨਿਰਮਲ ਸਿੰਘ ਲਾਂਬੜਾ ਤੇ ਸਰਦਾਰ ਪਿਆਰਾ ਸਿੰਘ ਲਾਂਬੜਾ ਸ਼ਾਮਲ ਸਨ। ਪਾਠਕ ਇਹਨਾਂ ਮਹਾਨ ਹਸਤੀਆਂ ਦੀ ਸੋਚ ਦੀ ਉਚਾਈ ਦਾ ਖੁਦ ਹੀ ਹਿਸਾਬ ਲਾ ਸਕਦੇ ਹਨ। ਇਹਨਾਂ ਮਹਾਨ ਹਸਤੀਆਂ ਨੇ ਜੋ ਜੋ ਮਸਲੇ ਵਿਚਾਰ ਅਧੀਨ ਲਿਆਂਦੇ, ਉਹੀ ਇਹਨਾਂ ਦੀ ਸੋਚ ਦੀ ਉਚਾਈ ਦੀ ਹੀ ਤਰਜਮਾਨੀ ਕਰਦੇ ਹਨ। ਉਹ ਕਿਹੜੇ ਮਸਲੇ ਸਨ ਜੋ ਇਹਨਾਂ ਤੋਂ ਹੱਲ ਕਰਾਉਣ ਦੀ ਮੰਗ ਕਰਦੇ ਸੀ? ਉਹ ਸਨ ਪੰਜਾਬੀ ਸੱਭਿਆਚਾਰ, ਵਿਰਸਾ, ਬੋਲੀ, ਰਸਮੋ ਰਿਵਾਜ ਵਿੱਚ ਆ ਰਹੇ ਵੱਡੇ ਨਿਘਾਰਾਂ ਨੂੰ ਰੋਕਣ, ਦੇਸ਼ ਦੀ ਹੱਦ ਦੇ ਅੰਦਰ ਤੇ ਬਾਹਰ ਮਜ਼ਹਬੀ ਚਾਰ ਦੀਵਾਰੀ ਤੋਂ ਉੱਪਰ ਉੱਠ ਕੇ ਮਾਂ ਬੋਲੀ, ਰਸਮੋ ਰਿਵਾਜ, ਵਿਰਸਾ ਤੇ ਸੱਭਿਆਚਾਰ ਪੱਖੋਂ ਰਲਦੇ ਮਿਲਦੇ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਸਾਰੇ ਗੁੱਸੇ ਗਿਲੇ ਛੱਡ ਕੇ ਕਲਾਵੇ ਵਿੱਚ ਲੈਣ ਲਈ ਉਪਰਾਲੇ ਕਰਨ ਵਾਸਤੇ ਅਤੇ ਪਿਛਲੇ ਸਮੇਂ ਵਿੱਚ ਦੇਸ਼ ਦੀ ਹੋਈ 47 ਵਾਲੀ ਵੰਡ ਵੇਲੇ ਹੋਈਆਂ ਇਤਿਹਾਸਕ ਗਲਤੀਆਂ, ਜਿਵੇਂ ਧਾਰਮਿਕ ਤੌਰ ਤੇ ਹੋਈ ਕਤਲੋਗਾਰਤ, ਭਾਵੇਂ ਉਹ ਕਿਸੇ ਵੱਲੋਂ ਵੀ ਕਿਉਂ ਨਾ ਕੀਤੀ ਗਈ ਹੋਵੇ, ਨੂੰ ਸਾਂਝੇ ਤੌਰ ਤੇ ਨਿੰਦੀਏ ਤੇ ਹੁਣ ਹੋ ਹੀ ਚੁੱਕੇ ਨੂੰ ਪ੍ਰਵਾਨ ਵੀ ਕਰੀਏ ਵਰਗੇ ਨਾਜ਼ੁਕ ਮਸਲਿਆਂ ਨੂੰ ਵਿਚਾਰਨ ਵਾਸਤੇ ਬਹੁਤ ਉੱਚੇ ਕੱਦ ਵਾਲੀਆਂ ਹਸਤੀਆਂ ਨੇ ਜਲੰਧਰ ਵਿੱਚ ਉਸ ਵੇਲੇ ਦੇ ਲਾਇਲਪੁਰ ਖਾਲਸਾ ਕਾਲਜ ਦੇ ਪੰਜਾਬੀ ਵਿਭਾਗ ਦੇ ਮੁਖੀ ਪ੍ਰੋਫੈਸਰ ਨਿਰੰਜਨ ਸਿੰਘ ਢੇਸੀ ਦੀ ਕੋਠੀ ਵਿੱਚ ਕਈ ਵਾਰ ਇਕੱਠੇ ਹੋ ਕੇ ਰਾਏ ਬਣਾਉਂਦੇ ਹੋਏ ਉੱਚ ਦਰਜੇ ਦੀ ਰੂਪਰੇਖਾ ਉਲੀਕਦੇ ਰਹੇ ਸਨ। ਚਿੰਤਕਾਂ ਵੱਲੋਂ ਵਿਚਾਰੇ ਗਏ ਮੁੱਦੇ। ਪੰਜਾਬੀ ਚਿੰਤਕਾਂ ਵੱਲੋਂ ਬਹੁਤ ਸਾਰੀਆਂ ਮਿਲਣੀਆਂ ਕਰਕੇ ਵਿਚਾਰੇ ਜਾਣ ਵਾਲੇ ਮੁੱਦਿਆਂ ਵਿੱਚੋਂ ਉੱਭਰ ਕੇ ਸਾਹਮਣੇ ਆਏ ਸਾਂਝੇ ਮੁੱਦਿਆਂ ਵਿੱਚ ਐਸੇ ਮੁੱਦੇ ਵੀ ਸ਼ਾਮਲ ਕਰਨਾ ਜਿਨ੍ਹਾਂ ਦੀਆਂ ਜੜ੍ਹਾਂ ਆਪਣੀ ਧਰਤੀ ਯਾਨੀ ਪੰਜਾਬ ਵਿੱਚ ਹੋਣ, ਭਾਵ ਪੰਜਾਬ ਦੀ ਪਛਾਣ ਕਿੱਥੋਂ ਤੱਕ ਹੈ ਤੇ ਭੂਗੋਲਿਕ ਤੌਰ ਤੇ ਪੰਜਾਬੀ ਬੋਲੀ ਕਿੱਥੋਂ ਤੱਕ ਬੋਲੀ ਜਾਂਦੀ ਹੈ ਤੇ ਸਾਂਝਾ ਇਤਿਹਾਸ ਜੋ ਸਾਨੂੰ ਜੋੜਦਾ ਹੈ।
ਮਾਂ ਬੋਲੀ ਪੰਜਾਬੀ, ਵਿਰਾਸਤ, ਸੱਭਿਆਚਾਰ, ਕਦਰਾਂ ਕੀਮਤਾਂ, ਜਾਣ ਪਛਾਣ, ਰਹਿਣ ਸਹਿਣ, ਖਾਣਾ ਪੀਣਾ ਜੋ ਸਾਡਾ ਸਭ ਦਾ ਸਾਂਝਾ ਹੈ ਬਾਰੇ ਆਪਣੀ ਵੱਖਰੇਪਣ ਦੀ ਦਿੱਖ ਨੂੰ ਕਾਇਮ ਰੱਖਣਾ ਤੇ ਨਿਮਰਤਾ ਅਪਣਾਉਣੀ, ਪਰ ਨਾਲ ਹੀ ਦੂਸਰੀ ਬੋਲੀ ਯਾਨੀ ਭਾਸ਼ਾ, ਸੱਭਿਅਤਾ ਤੇ ਵਿਰਸੇ ਨੂੰ ਵੀ ਮਾਨਤਾ ਦੇਣੀ ਹੈ, ਭਾਵ ਹੋਂਦ ਨੂੰ ਪ੍ਰਵਾਨ ਕਰਨਾ ਹੈ। ਦੇਸ਼ ਦੇ ਬਟਵਾਰੇ 47 ਵੇਲੇ ਹੋਈ ਧਾਰਮਿਕ ਕਤਲੋਗਾਰਤ ਤੋਂ ਸਬਕ ਸਿੱਖਦੇ ਹੋਏ ਉਸ ਨੂੰ ਸਾਂਝੇ ਤੌਰ ਤੇ ਨਿੰਦਣਾ ਤੇ ਅਗਾਂਹ ਵਾਸਤੇ ਤੌਬਾ ਕਰਨੀ ਤੇ ਭਵਿੱਖ ਵਿੱਚ ਭਰਾਵਾਂ ਵਾਂਗੂ ਪਿਆਰ ਨਾਲ ਰਲ ਮਿਲ ਕੇ ਰਹਿਣ ਦਾ ਅਹਿਦ ਕਰਨਾ ਸ਼ਾਮਲ ਹੈ। ਉੱਭਰ ਰਹੇ ਨਵੇਂ ਮਸਲੇ। ਚਿੰਤਕਾਂ ਵੱਲੋਂ ਇਹ ਕਹੇ ਗਏ ਸਾਰੇ ਮੁੱਦਿਆਂ ਤੋਂ ਬਗੈਰ ਹੋਰ ਬਹੁਤ ਸਾਰੇ ਐਸੇ ਨਵੇਂ ਮਸਲੇ ਵੀ ਉੱਭਰ ਚੁੱਕੇ ਜਾਂ ਉੱਭਰ ਰਹੇ ਦੇਖਣ ਨੂੰ ਮਿਲ ਰਹੇ ਹਨ, ਜੋ ਜ਼ਰੂਰੀ ਹੱਲ ਦੀ ਮੰਗ ਕਰਦੇ ਹਨ। ਪਹਿਲਾਂ ਪਹਿਲ ਪੁਰਾਣੇ ਸਮੇਂ ਵਿੱਚ ਡੋਡੇ, ਜਿਸ ਨੂੰ ਪੋਸਤ ਵੀ ਕਹਿੰਦੇ ਸੀ, ਅਫੀਮ ਅਤੇ ਸ਼ਰਾਬ ਦਾ ਨਸ਼ਾ ਹੀ ਪ੍ਰਚਲਿਤ ਸੀ। ਸ਼ਰਾਬ ਦਾ ਨਸ਼ਾ ਤਾਂ ਸਿਰਫ ਆਏ ਗਏ ਮਹਿਮਾਨ ਵਾਸਤੇ ਹੁੰਦਾ ਸੀ, ਪਰ ਕੋਈ ਕੋਈ ਹੋਰ ਵੀ ਪੀ ਲੈਂਦਾ ਸੀ। ਇਸ ਵੇਲੇ ਤਾਂ ਨਾ ਪੀਣ ਵਾਲਾ ਹੀ ਕੋਈ ਕੋਈ ਰਹਿ ਗਿਆ ਹੈ। ਬਾਕੀ 95% ਤੱਕ ਤਾਂ ਸ਼ਰਾਬ ਦੇ ਪੱਕੇ ਆਦੀ ਹੋ ਚੁੱਕੇ ਨੇ। ਇਹਨਾਂ ਵਿੱਚ ਕੁਝ ਕੁ ਤਾਂ ਸਾਰੇ ਦਿਨ ਦੇ ਸ਼ਰਾਬੀ ਬਣ ਕੇ ਪੀਣ ਵਾਲੇ ਆਦਤ ਨੂੰ ਵਿਗਾੜ ਚੁੱਕੇ ਹਨ। ਡੋਡੇ, ਅਮਲੀ ਤੇ ਸ਼ਰਾਬ ਤੋਂ ਬਗੈਰ ਮੁਫਤ ਵਿੱਚ ਮਿਲਦੇ ਭੰਗ ਦੇ ਨਸ਼ੇ 'ਚ ਬਹੁਤ ਸਾਰੇ ਨੌਜਵਾਨ ਨਸ਼ਈ ਰਹਿੰਦੇ ਹਨ। ਵਿਗਿਆਨ, ਟੈਕਨਾਲੋਜੀ ਤੇ ਮੈਡੀਕਲ ਵਿੱਚ ਕੀਤੀ ਤਰੱਕੀ ਤੇ ਵਿਕਾਸ ਵਾਂਗੂ ਹੁਣ ਤਾਂ ਕੋਈ ਨਵੇਂ ਤੋਂ ਨਵੇਂ ਨਾਵਾਂ ਵਾਲੇ ਨਸ਼ੇ ਬਾਰਡਰ ਜਾਂ ਹੋਰ ਰਾਹਾਂ ਰਾਹੀਂ ਵਿਨਾਸ਼ ਕਰਨ ਵਾਸਤੇ ਨਸ਼ਈਆਂ ਤੱਕ ਪਹੁੰਚ ਰਹੇ ਹਨ, ਜੋ ਕਿ ਗਲਤ ਹੈ, ਜਿਸ ਦਾ ਜ਼ਰੂਰ ਕੋਈ ਹੱਲ ਨਿਕਲਣਾ ਚਾਹੀਦਾ ਹੈ। ਨਸ਼ਾ ਕੋਹੜ ਹੁੰਦਾ ਹੈ, ਜਿਸ ਕਰਕੇ ਸਾਡੀ ਅਗਲੀ ਪੀੜ੍ਹੀ ਨਿਕੰਮੀ ਤੇ ਕੋਹੜੀ ਬਣ ਸਕਦੀ ਹੈ। ਦੂਸਰਾ ਮਸਲਾ ਰਿਸ਼ਵਤ ਤੇ ਭ੍ਰਿਸ਼ਟਾਚਾਰ ਦਾ ਹੈ। ਇਹ ਕੈਂਸਰ ਦੇ ਰੋਗ ਵਾਂਗੂ ਘਟਣ ਦੀ ਥਾਂ ਵੱਧਦਾ ਹੀ ਜਾ ਰਿਹਾ ਹੈ। ਅਖਬਾਰਾਂ ਮੁਤਾਬਕ ਛੋਟੀਆਂ ਮੱਛੀਆਂ ਹੀ ਨਹੀਂ, ਸਗੋਂ ਵੱਡੇ ਵੱਡੇ ਮਗਰਮੱਛ ਵੀ ਹੁਣ ਜਾਲ ਵਿੱਚ ਫਸ ਚੁੱਕੇ ਤੇ ਫਸ ਰਹੇ ਹਨ। ਤੀਸਰਾ ਮਸਲਾ ਵਧ ਰਹੀ ਆਬਾਦੀ। ਇਹ ਐਸਾ ਮਸਲਾ ਹੈ ਜੋ ਸਰਕਾਰ ਦੇ ਕਾਬੂ ਵਿੱਚ ਨਹੀਂ ਆ ਰਿਹਾ। ਇਸ ਬਾਰੇ ਸਰਕਾਰ ਨੇ ਕੋਈ ਪੱਕਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮਸਲਾ ਲੋਕਾਂ ਉੱਪਰ ਹੀ ਛੱਡ ਦਿੱਤਾ ਹੈ, ਜਿੰਨੀ ਵੀ ਹੋ ਸਕੇ ਆਬਾਦੀ ਆਪਣੀ ਮਰਜ਼ੀ ਨਾਲ ਲੋਕ ਵਧਾਈ ਜਾਣ, ਜੋ ਕਿ ਗਲਤ ਹੈ। ਬੱਸਾਂ, ਰੇਲ ਗੱਡੀਆਂ ਤੇ ਜਨਤਕ ਥਾਵਾਂ ਉੱਪਰ ਲੋੜ ਤੋਂ ਕਈ ਗੁਣਾ ਵੱਧ ਭੀੜ ਜਮ੍ਹਾਂ ਰਹਿੰਦੀ ਹੈ। ਵੱਧਦੀ ਆਬਾਦੀ ਕਰਕੇ ਹੀ ਮੌਤਾਂ ਦੀ ਗਿਣਤੀ ਵੱਧ ਹੁੰਦੀ ਹੈ। ਅਗਲਾ ਨਵਾਂ ਮਸਲਾ ਵਾਹਨਾਂ ਦੀ ਵੱਧਦੀ ਬਹੁਤਾਤ। ਆਬਾਦੀ ਦੇ ਵਧਣ ਨਾਲ ਵਾਹਨਾਂ ਦੀ ਗਿਣਤੀ ਵੀ ਵਧਣੀ ਜ਼ਰੂਰੀ ਹੈ। ਵੱਡੀ ਗਿਣਤੀ ਵਿੱਚ ਚੱਲਦੇ ਵਾਹਨਾਂ ਨੇ ਸੜਕਾਂ ਦੀ ਸਮਰੱਥਾ ਪਹਿਲਾਂ ਹੀ ਘੱਟ ਹੋਣ ਕਰਕੇ ਸੜਕਾਂ ਉੱਪਰ ਹਨੇਰੀ ਲਿਆਂਦੀ ਹੋਈ ਹੈ। ਇੱਕ ਦੂਸਰੇ ਨਾਲੋਂ ਆਪਣਾ ਵਾਹਨ ਅੱਗੇ ਕੱਢਣ ਦੀ ਹੋੜ ਵਿੱਚ ਐਕਸੀਡੈਂਟ ਲੋੜ ਤੋਂ ਵੱਧ ਹੋ ਰਹੇ ਨੇ, ਜੋ ਕਿ ਗਲਤ ਹੈ। ਵਾਹਨਾਂ ਦੇ ਐਕਸੀਡੈਂਟ ਦਾ ਕਾਰਨ ਭਾਵੇਂ ਕੋਈ ਵੀ ਹੋਵੇ, ਜਿੱਥੇ ਨਵੇਂ ਤੋਂ ਨਵੇਂ ਤੇ ਮਹਿੰਗੇ ਤੋਂ ਮਹਿੰਗੇ ਵਾਹਨ ਦੀ ਟੁੱਟ ਭੱਜ ਤਾਂ ਹੁੰਦੀ ਹੀ ਹੈ, ਨਾਲ ਹੀ ਬਹੁਤ ਕੀਮਤੀ ਇਨਸਾਨਾਂ ਦਾ ਵੀ ਜਾਨੀ ਨੁਕਸਾਨ ਹੋ ਜਾਂਦਾ ਹੈ, ਜਿਨ੍ਹਾਂ ਵਿੱਚ ਜ਼ਿਆਦਾ ਨੌਜਵਾਨ ਉਮਰ ਦੇ ਹੁੰਦੇ ਹਨ, ਜਿਸ ਦਾ ਘਾਟਾ ਉਸ ਦੇ ਪਰਿਵਾਰ ਦੇ ਨਾਲ ਨਾਲ ਸਮਾਜ ਤੇ ਦੇਸ਼ ਨੂੰ ਵੀ ਝੱਲਣਾ ਪੈਂਦਾ ਹੈ।
ਅਗਲਾ ਸਮਾਜਿਕ ਮਸਲਾ ਹੈ ਵਿਦੇਸ਼ਾਂ ਵੱਲ ਨੌਜਵਾਨਾਂ ਦੀ ਦੌੜ। ਇਹ ਮਸਲਾ ਵੀ ਵੱਧਦੀ ਆਬਾਦੀ ਤੇ ਇੱਕ ਦੂਸਰੇ ਵੱਲ ਦੇਖੋ ਦੇਖੀ ਭਾਵ ਰੀਸ ਨਾਲ ਜੁੜਿਆ ਹੋਇਆ, ਕਿਉਂਕਿ ਆਬਾਦੀ ਤੇਜ਼ ਰਫ਼ਤਾਰ ਨਾਲ ਵਧ ਰਹੀ ਹੋਣ ਕਰਕੇ ਤੇ ਨੌਕਰੀਆਂ ਦੀ ਗਿਣਤੀ ਘੱਟ ਹੋਣ ਕਰਕੇ ਬਹੁਤ ਸਾਰੇ ਨੌਜਵਾਨ ਘਰੇਲੂ ਕੰਮਾਂ ਜਾਂ ਆਪਣੇ ਵੱਲੋਂ ਨਵਾਂ ਕੰਮ ਵਿੱਢ ਕੇ ਤੇ ਹੱਥੀਂ ਕੰਮ ਕਰਨ ਤੋਂ ਸ਼ਰਮਾਉਂਦੇ ਹੋਣ ਕਰਕੇ ਸਿਰਫ ਨੌਕਰੀ ਹੀ ਕਰਨਾ ਚਾਹੁੰਦੇ ਨੇ। ਉਹ ਬਾਹਰ ਵਿਦੇਸ਼ਾਂ ਵਿੱਚ ਜਾਣ ਵਾਸਤੇ ਜ਼ਮੀਨਾਂ ਜਾਂ ਗਹਿਣੇ ਵੇਚ ਕੇ ਮੋਟੀ ਇਕੱਠੀ ਕੀਤੀ ਰਕਮ ਧੋਖੇਬਾਜ਼ ਏਜੰਟਾਂ ਨੂੰ ਦੇ ਕੇ ਮੁਸਲਮਾਨ ਮੁਲਕਾਂ ਵਿੱਚ ਸ਼ੇਖਾਂ ਦੀਆਂ ਝਿੜਕਾਂ ਤਾਂ ਖਾਣ ਨੂੰ ਤਿਆਰ ਹੋ ਜਾਂਦੇ ਨੇ, ਫਿਰ ਵੀ ਸਫਲਤਾ ਮਿਲੇ ਭਾਵੇਂ ਨਾ ਮਿਲੇ, ਪਰ ਘਰ ਵਿੱਚ ਡੱਕਾ ਵੀ ਨਹੀਂ ਤੋੜਨਾ ਚਾਹੁੰਦੇ, ਜਦਕਿ ਏਜੰਟਾਂ ਨੂੰ ਦਿੱਤੀ ਰਕਮ ਦੇ ਅੱਧ ਨਾਲ ਹੀ ਇੱਥੇ ਆਪਣਾ ਛੋਟਾ ਮੋਟਾ ਯਾਨੀ ਕਾਰੋਬਾਰ ਸ਼ੁਰੂ ਕਰਕੇ ਮਿਹਨਤ ਨਾਲ ਸਫਲ ਹੋ ਜਾਇਆ ਜਾ ਸਕਦਾ ਹੈ। ਹੌਸਲੇ ਦੀ ਘਾਟ ਕਰਕੇ ਨੌਜਵਾਨ ਆਪਣਾ ਨਵਾਂ ਧੰਦਾ ਸ਼ੁਰੂ ਕਰਨ ਤੋਂ ਡਰ ਜਾਂਦਾ ਹੈ। ਸਫਲਤਾ ਤਾਂ ਮਿਹਨਤ, ਲਗਨ, ਹੌਸਲੇ ਤੇ ਚੰਗੀ ਸੋਚ ਸਮਝ ਨਾਲ ਹੀ ਮਿਲ ਸਕਦੀ ਹੈ। ਸਫਲਤਾ ਤਾਂ ਲੈਣੀ ਪੈਂਦੀ ਹੈ। ਇਹ ਇੱਕ ਕਿਸਮ ਦੀ ਹਿਜਰਤ ਹੀ ਹੈ ਜੋ ਸਦੀਆਂ ਤੋਂ ਚੱਲੀ ਆ ਰਹੀ ਹੈ। ਇੱਕ ਥਾਂ ਤੋਂ ਦੂਸਰੇ ਥਾਂ ਉੱਪਰ ਜਾਣ ਨੂੰ ਹਿਜਰਤ ਹੀ ਕਹਿੰਦੇ ਨੇ। ਇੱਕ ਮੁਲਕ ਵਿੱਚੋਂ ਦੂਸਰੇ ਮੁਲਕ ਵਿੱਚ ਕੰਮ ਕਰਨ ਵਾਸਤੇ ਜਾਣ ਤੋਂ ਬਗੈਰ ਕੁਝ ਸਾਲਾਂ ਤੋਂ ਇੱਕ ਨਵੀਂ ਕਿਸਮ ਦੀ ਵੀ ਹਿਜਰਤ ਸ਼ੁਰੂ ਹੋ ਚੁੱਕੀ ਹੈ। ਉਹ ਹੈ ਪੜ੍ਹਾਈ ਕਰਨ ਦੇ ਬਹਾਨੇ ਅਮੀਰ ਮੁਲਕਾਂ ਜਿਵੇਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੇ ਹੋਰ ਅਮੀਰ ਮੁਲਕਾਂ ਵਿੱਚ ਵੀ ਨੌਜਵਾਨ ਵਿਦਿਆਰਥੀਆਂ ਦੇ ਰੂਪ ਵਿੱਚ ਜਾਂਦੇ ਹਨ। ਇਹਨਾਂ ਨੌਜਵਾਨਾਂ ਨਾਲ ਮੁਟਿਆਰਾਂ ਵੀ ਆਪਣੀ ਕਿਸਮਤ ਅਜ਼ਮਾਉਣ ਵਾਸਤੇ ਜਾ ਚੁੱਕੀਆਂ ਹਨ। ਅਸਲ ਵਿੱਚ ਉਹਨਾਂ ਦਾ ਇਰਾਦਾ ਪੜ੍ਹਨ ਨਾਲੋਂ ਜ਼ਿਆਦਾ ਉੱਥੇ ਸੈੱਟ ਹੋਣਾ ਹੈ ਅਤੇ ਇੱਥੋਂ ਗਰੀਬੀ ਦੀ ਦਲਦਲ ਵਿੱਚੋਂ ਨਿਕਲਣਾ ਹੁੰਦਾ ਹੈ। ਇਸ ਤਰ੍ਹਾਂ ਕਰਕੇ ਅਮੀਰ ਮੁਲਕਾਂ ਵਿੱਚ ਪੜ੍ਹਨ ਜਾਣ ਵਾਲਾ ਵਿਦਿਆਰਥੀ ਜੇ ਉਹ ਉੱਥੇ ਪੜ੍ਹ ਕੇ ਉੱਥੋਂ ਦੀ ਨਾਗਰਿਕਤਾ ਲੈ ਕੇ ਉੱਥੇ ਸੈੱਟ ਹੋ ਜਾਂਦਾ ਤਾਂ ਸਮਝੋ ਉਹ ਤਾਂ ਬਹੁਤ ਫਾਇਦੇ ਵਿੱਚ ਹੋ ਗਿਆ। ਇੱਕ ਤਾਂ ਉਹ ਬਹੁਤ ਪੜ੍ਹ ਗਿਆ, ਦੂਸਰੇ ਉੱਥੇ ਪੱਕੇ ਤੌਰ 'ਤੇ ਸੈੱਟ ਹੋ ਜਾਣ ਨਾਲ ਉਹ ਨਰਕ ਵਿੱਚੋਂ ਨਿਕਲ ਕੇ ਸਵਰਗ ਵਿੱਚ ਚਲਿਆ ਗਿਆ ਤੇ ਕਿਸਮਤ ਵੀ ਬਦਲ ਗਈ। ਪਰ ਇਸ ਤਰ੍ਹਾਂ ਕਰਨ ਨਾਲ ਹੋ ਸਕਦਾ ਦੇਸ਼ ਦਾ ਵੀ ਬਹੁਤ ਲੁਕਿਆ ਹੋਇਆ ਵੱਡਾ ਨੁਕਸਾਨ ਹੋ ਗਿਆ ਹੋਵੇ। ਜਿਵੇਂ ਨੌਜਵਾਨ ਉਮਰ ਹੀ ਦੇਸ਼ ਦੀ ਰੀੜ੍ਹ ਹੁੰਦੀ ਹੈ ਤੇ ਸਖਤ ਕੰਮ ਕਰਨ ਦੀ ਸਮਰੱਥਾ ਉਮਰ ਵੀ ਇਹੋ ਹੁੰਦੀ ਹੈ, ਜੋ ਨੌਜਵਾਨ ਉਮਰ ਬਾਹਰ ਇਸ ਕਰਕੇ ਚਲੀ ਗਈ ਕਿਉਂਕਿ ਆਪਣੇ ਦੇਸ਼ ਨੇ ਉਹਨਾਂ ਦੀ ਕਦਰ ਨਹੀਂ ਕੀਤੀ, ਕਲਾਵੇ ਵਿੱਚ ਨਹੀਂ ਲਿਆ। ਉਹ ਦੇਸ਼ ਵਿੱਚੋਂ ਕਾਫੀ ਪੈਸਾ ਵੀ ਨਾਲ ਲੈ ਕੇ ਗਏ, ਜਿਸ ਵਿੱਚੋਂ ਉਹਨਾਂ ਉੱਥੇ ਫੀਸਾਂ ਤਾਰੀਆਂ ਤੇ ਹੋਰ ਖਰਚ ਕੀਤੇ ਜੋ ਦੇਸ਼ ਦਾ ਧਨ ਸੀ। ਤੀਸਰਾ ਨੁਕਸਾਨ ਉਹ ਸਾਰੇ ਕਾਬਲ ਵਿਦਿਆਰਥੀ ਸੀ ਜੋ ਉੱਥੇ ਜਾ ਕੇ ਸਫਲ ਹੋਏ, ਜਿਵੇਂ ਦੁੱਧ ਦੀ ਸਾਰੀ ਕਰੀਮ ਬਾਹਰ ਚਲੀ ਗਈ, ਜੋ ਉਸ ਦੇਸ਼ ਨੂੰ ਹੋਰ ਤਰੱਕੀ ਵਾਲੇ ਰਾਹ ਤੋਰਨਗੇ। ਪਿੱਛੇ ਰਹਿ ਗਈ ਖੱਟੀ ਲੱਸੀ ਜੋ ਰਿਸ਼ਵਤ ਤੇ ਭ੍ਰਿਸ਼ਟਾਚਾਰ ਨੂੰ ਵੱਡਾ ਹੁਲਾਰਾ ਦੇ ਕੇ ਦੇਸ਼ ਦੇ ਕੀਮਤੀ ਸੋਮਿਆਂ ਤੇ ਸਮਾਜ ਨੂੰ ਲੁੱਟ ਕੇ ਨਾਨਕੇ ਚੇਤੇ ਕਰਾਉਣਗੇ, ਜਿਸ ਨਾਲ ਦੇਸ਼ ਦਾ ਨੁਕਸਾਨ ਵੀ ਹੋ ਸਕਦਾ ਹੈ। ਅਗਲਾ ਵਿਚਾਰਨਯੋਗ ਮਸਲਾ ਹੈ ਕਿ ਨੌਜਵਾਨ ਹੱਥੀਂ ਕੰਮ ਕਰਨ ਤੋਂ ਹਟ ਕੇ ਮਜ਼ਦੂਰਾਂ ਕੋਲੋਂ ਕੰਮ ਕਰਾਉਣਾ ਪਸੰਦ ਕਰਦੇ ਨੇ। ਭਾਵੇਂ ਇਸ ਦਾ ਕਾਰਨ ਕੋਈ ਹੋਰ ਦੂਸਰਾ ਵੀ ਹੋ ਸਕਦਾ ਹੈ, ਪਰ ਮੈਂ ਇਸ ਦਾ ਕਾਰਨ ਮਸ਼ੀਨੀਕਰਨ ਸਮਝਦਾ ਹਾਂ, ਕਿਉਂਕਿ ਖੇਤਾਂ ਤੇ ਘਰਾਂ ਤੇ ਰਸੋਈਆਂ ਵਿੱਚ ਸਾਰਾ ਕੰਮ ਟਰੈਕਟਰਾਂ, ਮਸ਼ੀਨਾਂ ਤੇ ਵਾਹਨਾਂ ਦੀ ਮਦਦ ਨਾਲ ਹੋ ਰਿਹਾ ਹੈ। ਹੁਣ ਨੌਜਵਾਨ ਤੇ ਮੁਟਿਆਰਾਂ ਸਿਰਫ ਮਸ਼ੀਨਰੀ ਨਾਲ ਹੀ ਕੰਮ ਕਰਕੇ ਖੁਸ਼ ਹਨ, ਪਰ ਹੱਥੀਂ ਨਹੀਂ ਕਰਦੇ, ਜਿਸ ਕਰਕੇ ਵਿਹਲੇ ਰਹਿਣ ਬੈਠਣ ਦੀ ਆਦਤ ਪਾ ਕੇ ਮੋਟਾਪੇ ਦੀ ਲਪੇਟ ਵਿੱਚ ਆ ਕੇ ਬਿਮਾਰੀਆਂ ਨੂੰ ਤੇ ਆਪ ਸੱਦਾ ਦੇ ਰਹੇ ਨੇ। ਹੱਥੀਂ ਕੰਮ ਕਰਨ ਨਾਲ ਸਰੀਰ ਦੀ ਕਸਰਤ ਹੋ ਜਾਂਦੀ ਹੋਣ ਕਰਕੇ ਸਰੀਰ ਹਲਕਾ ਤੰਦਰੁਸਤ ਹੋ ਜਾਂਦਾ ਹੈ, ਨੀਂਦ ਚੰਗੀ ਆਉਂਦੀ ਹੈ ਤੇ ਖਾਧਾ ਹੋਇਆ ਭੋਜਨ ਪਚ ਜਾਂਦਾ ਹੈ। ਹੁਣ ਤਾਂ ਨੌਜਵਾਨਾਂ ਨੇ ਟਰੈਕਟਰ, ਵਾਹਨ ਤੇ ਸਾਰੀ ਮਸ਼ੀਨਰੀ ਭਈਆਂ ਕਾਮਿਆਂ ਨੂੰ ਸੰਭਾਲੀ ਹੋਈ ਹੈ। ਆਪ ਤਾਂ ਹੁਣ ਹੁਕਮ ਹੀ ਦੇਣ ਜਾਂ ਨਿਗਰਾਨੀ ਹੀ ਕਰਦੇ ਦੇਖੇ ਜਾਂਦੇ ਹਨ, ਜੋ ਕਿ ਗਲਤ ਹੈ। ਅਗਲਾ ਬਹੁਤ ਹੀ ਨਾਜ਼ੁਕ ਤੇ ਸੰਵੇਦਨਸ਼ੀਲ ਮਸਲਾ ਬਲਾਤਕਾਰ ਦਾ ਹੈ, ਜੋ ਕਿ ਅਖਬਾਰਾਂ ਵਿੱਚ ਹਰ ਰੋਜ਼ ਪੜ੍ਹਨ ਨੂੰ ਮਿਲਦਾ ਹੈ। ਇਸ ਨੂੰ ਮੈਂ ਵਿਸਥਾਰ ਨਾਲ ਨਹੀਂ ਲਿਖਾਂਗਾ, ਕਿਉਂਕਿ ਪਾਠਕ ਸਾਰੇ ਸਮਝਦਾਰ ਹੋਣ ਕਰਕੇ ਜਾਣਦੇ ਹਨ। ਇਹ ਵਿਹਲੇਪਨ ਮਾਪਿਆਂ ਵੱਲੋਂ ਚੰਗੇ ਸੰਸਕਾਰ ਨਾ ਮਿਲਣ ਤੇ ਬਿਮਾਰ ਮਾਨਸਿਕਤਾ ਤੇ ਮਾੜੀ ਸੰਗਤ ਵਿੱਚੋਂ ਉਪਜਦਾ ਹੈ। ਇਸ ਬੁਰਾਈ ਵਿੱਚ ਜ਼ਿਆਦਾਤਰ ਨੌਜਵਾਨ, ਪਰ ਹੋਰ ਉਮਰਾਂ ਵੀ ਸ਼ਾਮਲ ਹੋ ਜਾਂਦੀਆਂ ਹਨ। ਇਸ ਕੁਕਰਮ ਦੁਸ਼ਕਰਮ ਉੱਪਰ ਚੰਗੇ ਪ੍ਰਚਾਰ ਤੇ ਚੰਗੀ ਸਕੂਲੀ ਸਿੱਖਿਆ ਨਾਲ ਕਾਬੂ ਪਾਇਆ ਜਾ ਸਕਦਾ ਹੈ। ਲੁੱਟ ਖੋਹ ਦਾ ਮਸਲਾ। ਇਹ ਕੰਮ ਵਿਹਲੜ, ਜਰਦੇ, ਸੁੱਖੇ ਤੇ ਹੋਰ ਨਸ਼ਿਆਂ ਦੇ ਆਦੀ ਮਾੜੀ ਬਿਰਤੀ ਵਾਲੇ ਗਏ ਗੁਆਚੇ ਨੌਜਵਾਨ ਹੀ ਆਪਣੀਆਂ ਨਿੱਜੀ ਆਰਥਿਕ ਲੋੜਾਂ ਪੂਰੀਆਂ ਕਰਨ ਵਾਲੇ ਹੀ ਇਕੱਲੇ ਇਕਹਿਰੇ ਮਨੁੱਖ ਤੇ ਬੀਬੀਆਂ ਦੀਆਂ ਵਾਲੀਆਂ ਤੇ ਪਰਸ ਦੀ ਲੁੱਟ ਖੋਹ ਕਰਕੇ ਮੋਟਰਸਾਈਕਲਾਂ ਤੇ ਸਵਾਰ ਹੀ ਕਰਦੇ ਸੁਣੇ ਹਨ। ਇਹ ਪਾਪੀ ਆਪਣੇ ਹੱਥੀਂ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੀ ਥਾਂ ਤੇ ਸੜਕਾਂ ਜਾਂ ਰਾਹਾਂ ਦੀ ਢੁਕਵੀਂ ਥਾਂ ਉੱਤੇ ਖੜ੍ਹਦੇ ਨੇ ਤਾਂ ਕਿ ਕੋਈ ਸ਼ਿਕਾਰ ਨਜ਼ਰ ਆਵੇ ਤੇ ਅਸੀਂ ਆਪਣਾ ਕੰਮ ਪੂਰਾ ਕਰ ਸਕੀਏ, ਜਿਸ ਨਾਲ ਇਹਨਾਂ ਦੇ ਮੋਟਰਸਾਈਕਲ ਵਾਸਤੇ ਪੈਟਰੋਲ, ਮੋਬਾਈਲ ਤੇ ਰੀਚਾਰਜ ਲਈ ਰਕਮ, ਸ਼ਾਮ ਵਾਸਤੇ ਸ਼ਰਾਬ ਦੀ ਬੋਤਲ ਤੇ ਹੋਰ ਨਸ਼ੇ ਤੇ ਮੁਫਤ ਵਿੱਚ ਮੁਰਗਾ ਜ਼ਰੂਰੀ ਹੈ। ਦਰਪੇਸ਼ ਮਸਲੇ ਤਾਂ ਹੋਰ ਵੀ ਕਈ ਹਨ ਜੋ ਜਲਦੀ ਤੇ ਜ਼ਰੂਰੀ ਹੱਲ ਦੀ ਮੰਗ ਕਰਦੇ ਹਨ। ਇਹ ਕਹੇ ਗਏ ਮਸਲੇ ਲੇਖਕ ਦੇ ਆਪਣੇ ਵਿਚਾਰ ਮੁਤਾਬਕ ਨੇ ਤੇ ਇਹਨਾਂ ਸਾਰੇ ਮਸਲਿਆਂ ਨੂੰ ਪੰਜਾਬੀ ਸੱਥ ਦੇ ਏਜੰਡੇ ਉੱਪਰ ਨਹੀਂ ਲਿਆਂਦਾ ਜਾ ਸਕਦਾ। ਇਹਨਾਂ ਮਸਲਿਆਂ ਦੇ ਹੋਂਦ ਵਿੱਚ ਆਉਣ ਦੇ ਕਾਰਨ ਅਤੇ ਹੱਲ। ਇਹ ਧਰਤੀ ਜਦੋਂ ਤੋਂ ਹੋਂਦ ਵਿੱਚ ਆਈ ਹੈ ਤੇ ਜਦੋਂ ਇਸ ਉੱਪਰ ਮਨੁੱਖੀ ਜੋਤ ਜਗੀ ਹੋਵੇਗੀ, ਮਸਲੇ ਵੀ ਉਸ ਤੋਂ ਮਗਰੋਂ ਹੋਂਦ ਵਿੱਚ ਆਉਣੇ ਸ਼ੁਰੂ ਹੋ ਗਏ ਹੋਣਗੇ, ਕਿਉਂਕਿ ਹਰ ਕੰਮ ਸ਼ੁਰੂ ਕਰਨ ਦੇ ਨਾਲ ਹੀ ਕੋਈ ਨਾ ਕੋਈ ਮਸਲਾ ਜ਼ਰੂਰ ਜੁੜਿਆ ਹੁੰਦਾ ਹੈ। ਇਹ ਕੁਦਰਤੀ ਵਰਤਾਰਾ ਹੁੰਦਾ ਹੈ। ਪੁਰਾਤਨ ਸਮੇਂ ਵਿੱਚ ਜਦੋਂ ਕੋਈ ਮਸਲਾ ਸਾਹਮਣੇ ਆਉਂਦਾ ਹੋਵੇਗਾ ਤਾਂ ਉਸ ਸਮੇਂ ਦੇ ਸਮਾਜ ਵਿੱਚ ਕੋਈ ਨਾ ਕੋਈ ਮੋਤਬਰ ਹੀ ਵਿਗਿਆਨੀ ਬਣ ਕੇ ਦਰਪੇਸ਼ ਬਣੇ ਮਸਲੇ ਦੇ ਹੱਲ ਵਾਸਤੇ ਕੋਸ਼ਿਸ਼ ਕਰਕੇ ਕੋਈ ਨਾ ਕੋਈ ਹੱਲ ਲੱਭ ਕੇ ਮਸਲੇ ਨੂੰ ਹੱਲ ਕਰ ਲੈਂਦੇ ਹੋਣਗੇ। ਇਹੀ ਢੰਗ ਤਰੀਕਾ ਹੀ ਚੱਲਦਾ ਰਿਹਾ ਹੋਣ ਕਰਕੇ ਹੁਣ ਸਾਡੇ ਤੱਕ ਅੱਪੜਿਆ ਹੈ। ਪਹਿਲਾਂ ਕਹੇ ਗਏ ਮਸਲਿਆਂ ਦੇ ਬਣਨ ਦਾ ਵੱਡਾ ਕਾਰਨ ਸਾਡੀ ਸੋਚ, ਜਿਸ ਨੂੰ ਮਾੜੀ ਬਿਰਤੀ ਵੀ ਕਹਿੰਦੇ ਹਨ, ਜਾਂ ਖੋਟੀ ਨੀਅਤ ਹੈ, ਜੋ ਰਿਸ਼ਵਤ, ਭ੍ਰਿਸ਼ਟਾਚਾਰ, ਲੁੱਟ ਖੋਹ, ਬਲਾਤਕਾਰ, ਹੱਥੀਂ ਕੰਮ ਨਾ ਕਰਨ, ਨਸ਼ੇ, ਚੋਰੀਆਂ ਤੇ ਆਬਾਦੀ ਨੂੰ ਲੋੜ ਤੋਂ ਵੱਧ ਵਧਾਉਣਾ, ਇਹਨਾਂ ਕਾਰਨਾਂ ਦੇ ਨਾਲ ਮਾਪਿਆਂ ਵੱਲੋਂ ਮਿਲੇ ਮੈਲੇ ਸੰਸਕਾਰ, ਮਾੜੀ ਸੰਗਤ, ਮਾੜੀ ਤੇ ਬਿਮਾਰ ਮਾਨਸਿਕਤਾ ਯਾਨੀ ਸੋਚ ਅਤੇ ਵਿਹਲਾਪਨ ਵਰਗੀਆਂ ਆਦਤਾਂ ਤੇ ਕੁਕਰਮ ਨਾਲ ਸ਼ਾਮਲ ਹੋ ਜਾਂਦੇ ਹਨ।
ਹਰ ਵੇਲੇ ਜਾਂ ਰੋਜ਼ ਦਾ ਨਸ਼ਾ ਬੁੱਧੀ ਨੂੰ ਬਿਮਾਰ ਕਰਕੇ ਕਮਜ਼ੋਰ ਕਰ ਦਿੰਦਾ ਹੈ, ਜਿਸ ਨਾਲ ਸਾਰੇ ਮਸਲਿਆਂ ਨੂੰ ਸੁਲਝਣ ਦੀ ਥਾਂ ਉਲਝਣ ਦਾ ਹੋਰ ਮੌਕਾ ਮਿਲਦਾ ਹੈ। ਵਾਹਨਾਂ ਦੀ ਬਹੁਤਾਤ ਭਾਵੇਂ ਤਰੱਕੀ ਦੀ ਨਿਸ਼ਾਨੀ ਹੈ, ਪਰ ਇਸ ਦੀ ਹੁੰਦੀ ਦੁਰਵਰਤੋਂ, ਵਾਹਨ ਚਾਲਕ ਦਾ ਨਿਪੁੰਨ ਨਾ ਹੋਣਾ, ਨਸ਼ਿਆਂ ਦਾ ਆਦੀ ਹੋਣਾ, ਵਾਹਨ ਚਾਲਕ ਵੱਲੋਂ ਮੋਬਾਈਲ ਦੀ ਵਰਤੋਂ, ਕਾਹਲਾਪਨ, ਲੋੜ ਤੋਂ ਵੱਧ ਰਫ਼ਤਾਰ, ਇੱਕ ਦੂਸਰੇ ਨਾਲੋਂ ਬੇਲੋੜਾ ਅੱਗੇ ਨਿਕਲਣ ਦੀ ਦੌੜ ਇਸ ਤਰੱਕੀ ਦਾ ਨੁਕਸਾਨ ਕਰ ਜਾਂਦੇ ਹਨ। ਵਿਦਿਆਰਥੀਆਂ ਦੀ ਵਿਦੇਸ਼ਾਂ ਵੱਲ ਯਾਨੀ ਪੜ੍ਹਨ ਵਾਸਤੇ ਦੌੜ ਵੀ ਵਿਦਿਆਰਥੀਆਂ ਦੀ ਜਾਗਰੂਕਤਾ ਤੇ ਆਪਣਾ ਭਵਿੱਖ ਸੰਵਾਰਨ ਵੱਲ ਸਫਲ ਕਦਮ ਹੈ। ਚੌਪਹੀਆ ਵਾਹਨਾਂ ਦੀਆਂ ਸਵਾਰੀਆਂ ਨੂੰ ਬੈਲਟ ਲਾਉਣੀ ਜ਼ਰੂਰੀ ਹੈ ਤੇ ਦੋ ਪਹੀਆ ਵਾਹਨਾਂ ਦੀਆਂ ਸਵਾਰੀਆਂ ਨੂੰ ਹੈਲਮਟ ਸਿਰ ਉੱਪਰ ਰੱਖਣਾ ਜ਼ਰੂਰੀ ਹੈ ਤੇ ਸਵਾਰੀ ਦਾ ਸੰਬੰਧ ਜੇ ਸਿੱਖੀ ਨਾ ਹੋਵੇ ਤਾਂ ਪਗੜੀ ਦਾ ਬੰਨ੍ਹਿਆ ਹੋਣਾ ਜ਼ਰੂਰੀ ਹੈ। ਸਵਾਰੀਆਂ ਵੱਲੋਂ ਸੀਟ ਬੈਲਟ ਲਾਉਣਾ, ਹੈਲਮਟ ਪਾਉਣਾ ਤੇ ਪਗੜੀ ਦਾ ਬੰਨ੍ਹਣਾ ਜੋ ਜ਼ਰੂਰੀ ਹੈ, ਇਹ ਕੋਈ ਸਜ਼ਾ ਵਜੋਂ ਨਹੀਂ ਸਮਝਣਾ ਚਾਹੀਦਾ ਤੇ ਨਾ ਹੀ ਇਹ ਸਜ਼ਾ ਹੁੰਦੀ ਹੀ ਹੈ। ਸਗੋਂ ਇਹ ਤਾਂ ਅਚਾਨਕ ਹੋਏ ਐਕਸੀਡੈਂਟ ਵੇਲੇ ਜ਼ਿੰਦਗੀ ਦੀ ਰੱਖਿਆ ਵਾਸਤੇ ਜ਼ਰੂਰੀ ਹੈ ਤੇ ਇਸ ਤਰ੍ਹਾਂ ਜ਼ਿੰਦਗੀ ਦੇ ਬਚ ਜਾਣ ਦੇ ਚਾਂਸ ਜ਼ਿਆਦਾ ਹੋਣ ਕਰਕੇ ਮਦਦ ਵੀ ਮਿਲਦੀ ਹੈ। ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ, ਇਹ ਇੱਕ ਵਾਰੀ ਮਿਲਦੀ ਹੋਣ ਕਰਕੇ ਇਸ ਨੂੰ ਹਰ ਹਾਲਤ ਵਿੱਚ ਬਚਾਉਣਾ ਬਹੁਤ ਜ਼ਰੂਰੀ ਹੈ। ਪਗੜੀ ਢਿੱਲੀ ਹੋਣ ਦੀ ਸੂਰਤ ਵਿੱਚ ਠਾਠੀ ਬੰਨ੍ਹ ਲੈਣੀ ਪਾਪ ਨਹੀਂ ਹੈ। ਬੀਬੀਆਂ ਦੇ ਨਾਂ ਨਾਲ ਕੌਰ ਸ਼ਬਦ ਦੇ ਜੁੜਨ ਨਾਲ ਜੇ ਉਹ ਹੈਲਮਟ ਤੋਂ ਗੁਰੇਜ਼ ਕਰਨ ਤਾਂ ਮੋਟਾ ਕੱਪੜਾ ਸਿਰ ਉੱਪਰ ਕੱਸ ਕੇ ਲਪੇਟ ਲੈਣ ਨਾਲ ਜ਼ਿੰਦਗੀ ਬਚ ਸਕਦੀ ਹੈ। ਇਹ ਉਸ ਨੂੰ ਸਜ਼ਾ ਨਹੀਂ, ਬਚਾਅ ਵਾਸਤੇ ਸੁਝਾਅ ਹੈ ਤੇ ਬਹਾਨੇਬਾਜ਼ੀ ਛੱਡ ਦੇਵੇ। ਜੇ ਆਪਾਂ ਜ਼ਿੰਦਗੀ ਬਚਾ ਲਈ ਤਦ ਆਪਾਂ ਧਰਮ ਵੀ ਬਚਾ ਲਿਆ ਹੈ। ਆਪਣੀ ਗਲਤ ਜ਼ਿੱਦ ਤੇ ਅੜੇ ਰਹਿਣਾ ਕੋਈ ਧਰਮ ਨਹੀਂ ਹੈ, ਜ਼ਿੰਦਗੀ ਹੈ ਤੇ ਧਰਮ ਹੈ। ਜ਼ਿੰਦਗੀ ਧਰਮ ਨਾਲੋਂ ਵੀ ਕੀਮਤੀ ਹੁੰਦੀ ਹੈ। ਬਾਕੀ ਅਗਲੇ ਹਿੱਸੇ ਵਿੱਚ। ਧੰਨਵਾਦ।